ਦੋਸਤੋ, ਇਸ ਸਮੇਂ ਦੀ ਜੋ ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿ ਤਹਿਸੀਲਾਂ ਦੇ ਕਾਰਨ ਵਿਅਕਤੀਆਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵਿਅਕਤੀਆਂ ਦੀਆਂ ਤਹਿਸੀਲਾਂ ਦੇ ਕਾਰਨ ਹੀ, ਤਹਿਸੀਲਾਂ ਦੇ ਵਿੱਚ ਹੋਈ ਹੜਤਾਲ ਦੇ ਕਾਰਨ ਜੋ ਵਿਅਕਤੀ ਨੇ ਉਹ ਕਈ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਨੇ, ਜਿੱਥੇ ਕਿ ਵਿਅਕਤੀਆਂ ਦੁਆਰਾ ਇਹ ਗੱਲ ਦੱਸੀ ਗਈ ਹੈ ਕਿ ਤਹਿਸੀਲਾਂ ਵਿੱਚ ਹੜਤਾਲ ਹੋਣ ਦੇ ਕਰਕੇ ਪਿਛਲੇ ਦਿਨੀ ਵਿਜੀਲੈਂਸ ਦੇ ਦੁਆਰਾ ਵਿਜੀਲੈਂਸ ਦੇ ਐਕਸ਼ਨ ਦੇ ਦੁਆਰਾ ਜੋ ਤਹਿਸੀਲਾਂ ਦੇ ਵਿੱਚ ਹੜਤਾਲ ਹੋਈ ਹੈ, ਜਿਸ ਦੇ ਦੌਰਾਨ ਲੋਕਾਂ ਨੂੰ ਲੈ ਕੇ ਇਹ ਜੋ ਤਹਿਸੀਲਾਂ ਦੀ ਹੜਤਾਲ ਹੈ ਉਹ ਬਹੁਤ ਜ਼ਿਆਦਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੇ ਦੌਰਾਨ ਤਹਿਸੀਲਾਂ ਦੇ ਕਾਰਨ ਹੀ ਤਹਿਸੀਲਾਂ ਦੀ ਹੜਤਾਲ ਦੇ ਕਾਰਨ ਹੀ ਵਿਅਕਤੀਆਂ ਦੀਆਂ ਰਜਿਸਟਰੀਆਂ ਤੇ ਇੰਤਕਾਲ ਨਹੀਂ ਹੋ ਰਹੇ ਸਨ, ਜਿਸ ਦੇ ਦੌਰਾਨ ਉਹਨਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੋਸਤੋ, ਅੱਜ ਇੱਕ ਅਜਿਹਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜਿੱਥੇ ਕਿ ਵਿਜੀਲੈਂਸ ਦੇ ਪਿਛਲੇ ਦਿਨੀ ਵਿਜੀਲੈਂਸ ਨੇ ਜੋ ਐਕਸ਼ਨ ਦਿੱਤਾ ਸੀ, ਉਸ ਦੇ ਦੌਰਾਨ ਉਸ ਦੇ ਵਿੱਚ ਜੋ ਐਕਸ਼ਨ ਦੇ ਵਿੱਚ ਕਾਰਵਾਈ ਹੋਈ ਸੀ, ਉਸ ਦੇ ਦੌਰਾਨ ਉਹਨਾਂ ਦੇ ਵਿੱਚ ਇੱਕ ਤਹਿਸੀਲਦਾਰ ਤੇ ਵੀ ਕਾਰਵਾਈ ਕੀਤੀ ਗਈ ਸੀ, ਜਿਸ ਦੇ ਦੁਆਰਾ ਅੱਜ ਜੋ ਹੈ ਤਹਿਸੀਲਾਂ ਦੀ ਹੜਤਾਲ ਕੀਤੀ ਗਈ ਸੀ, ਜਿਸ ਦੇ ਦੌਰਾਨ ਜਦੋਂ ਹੀ ਉਹਨਾਂ ਨੂੰ ਤਹਿਸੀਲਾਂ ਦੀ ਹੜਤਾਲ ਦਾ ਪਤਾ ਲੱਗਦਾ ਹੈ ਤਾਂ ਲੋਕਾਂ ਨੂੰ ਉਹਨਾਂ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੋਸਤੋ, ਪੂਰੀ ਖਬਰ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ Live Sach ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਤੁਹਾਨੂੰ ਦੱਸ ਦਈਏ, ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਤਹਿਸੀਲਾਂ ਦੀ ਹੜਤਾਲ ਦੇ ਕਾਰਨ ਲੋਕਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿਛਲੇ ਦਿਨੀ ਵਿਜੀਲੈਂਸ ਨੇ ਇੱਕ ਐਕਸ਼ਨ ਲਿਆ ਸੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਵਿਜੀਲੈਂਸ ਨੇ ਕਈ ਅਧਿਕਾਰੀਆਂ ਨੂੰ, ਵੱਖ-ਵੱਖ ਮਹਿਕਮੇ ਦੇ ਅਧਿਕਾਰੀਆਂ ਨੂੰ ਰਿਸ਼ਵਤ ਲੈਂਦੇ ਫੜਿਆ ਸੀ, ਜਿਸ ਦੇ ਦੌਰਾਨ ਉਹਨਾਂ ਨੇ ਉਹਨਾਂ ਤੇ ਕਾਰਵਾਈ ਵੀ ਕੀਤੀ ਤੇ ਉਹਨਾਂ ਦੇ ਵਿੱਚੋਂ ਇੱਕ ਅਧਿਕਾਰੀ ਤਹਿਸੀਲਦਾਰ ਸੀ, ਜਿਸ ਦੇ ਦੁਆਰਾ ਉਹਨਾਂ ਨੇ ਅੱਜ ਤਹਿਸੀਲਦਾਰਾਂ ਨੂੰ ਜਦੋਂ ਐਕਸ਼ਨ ਦਾ ਪਤਾ ਲੱਗਦਾ ਹੈ ਤਾਂ ਤਹਿਸੀਲਦਾਰਾਂ ਦੇ ਦੁਆਰਾ ਇਹ ਜੋ ਮਾਲ ਮਹਿਕਮੇ ਦੀ ਜੋ ਕੋਸ਼ਿਸ਼ ਹੈ ਉਹ ਜਾਰੀ ਹੁੰਦੀ ਹੈ ਤੇ ਉਹਨਾਂ ਦੇ ਦੁਆਰਾ ਹੜਤਾਲ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਤਹਿਸੀਲਾਂ ਦੇ ਬਾਹਰ ਲੋਕਾਂ ਦੀਆਂ ਲਾਈਨਾਂ ਲੱਗੀਆਂ ਨੇ, ਲੋਕ ਉੱਥੇ ਲਾਈਨਾਂ ਵਿੱਚ ਕਤਾਰਾਂ ਵਿੱਚ ਖੜੇ ਨੇ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੇ ਦੌਰਾਨ ਇੰਤਕਾਲ ਰਜਿਸਟਰੀਆਂ ਨਹੀਂ ਹੋ ਰਹੇ ਹਨ ਤੇ ਪਟਵਾਰੀਆਂ ਦੇ ਦੁਆਰਾ ਵੀ ਕਈ ਕੰਮ ਹੁੰਦੇ ਹਨ ਜੋ ਪਟਵਾਰੀ ਹੀ ਕਰ ਸਕਦੇ ਨੇ। ਤੇ ਦੂਜੇ ਪਾਸੇ ਨਿਊਟਰੀ ਤੋਂ ਵੀ ਕਈ ਵਿਦਿਆਰਥੀਆਂ ਨੇ, ਕਈ ਬੱਚਿਆਂ ਨੇ, ਕਈ ਵਿਅਕਤੀਆਂ ਨੇ ਜੋ ਕੰਮ ਹੁੰਦੇ ਨੇ ਉਹ ਕਢਵਾਉਣੇ ਹੁੰਦੇ ਨੇ, ਪਰ ਤੁਸੀਂ ਦੇਖੋ ਕਿ ਅੱਜ ਇਹ ਤਹਿਸੀਲਾਂ ਜੋ ਨੇ ਉਹ ਬੰਦ ਨੇ। ਤਹਿਸੀਲਾਂ ਦੀ ਹੜਤਾਲ ਹੋਣ ਦੇ ਕਰਕੇ ਲੋਕਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦੋਸਤੋ, ਇਸ ਦਾ ਨਤੀਜਾ ਨਿਕਲ ਕੇ ਇਹ ਸਾਹਮਣੇ ਆਉਂਦਾ ਹੈ ਕਿ ਪਿਛਲੇ ਦਿਨੀ ਵਿਜੀਲੈਂਸ ਨੇ ਜੋ ਐਕਸ਼ਨ ਕੀਤਾ ਸੀ, ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਨੂੰ ਰਿਸ਼ਵਤ ਲੈਂਦੇ ਫੜਿਆ ਸੀ, ਤਾਂ ਉਹਨਾਂ ਦੇ ਵਿੱਚੋਂ ਇੱਕ ਤਹਿਸੀਲਦਾਰ ਵੀ ਅਧਿਕਾਰੀ ਸੀ, ਜਿਸ ਦੇ ਦੌਰਾਨ ਇਹ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਉਸ ਤੇ ਵੀ ਕਾਰਵਾਈ ਹੋਈ ਸੀ। ਸਿੱਟੇ ਦੇ ਵਜੋਂ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਜੋ ਅੱਜ ਇਹ ਮਾਮਲਾ ਭਖਿਆ ਹੋਇਆ ਹੈ, ਉਹ ਸਾਰੇ ਮਾਮਲੇ ਦਾ ਕਾਰਨ ਦੋਸਤੋ ਅੱਜ ਇਹੀ ਹੈ ਕਿ ਪਿਛਲੇ ਦਿਨੀ ਜੋ ਵਿਜੀਲੈਂਸ ਦੇ ਐਕਸ਼ਨ ਦੇ ਦੌਰਾਨ ਹੀ ਜੋ ਮਾਮਲਾ ਇਹ ਭਖਿਆ ਹੈ, ਉਸ ਦੇ ਦੁਆਰਾ ਹੀ ਤਹਿਸੀਲਦਾਰਾਂ ਨੇ ਹੜਤਾਲ ਕੀਤੀ ਹੋਈ ਹੈ, ਜਿਸ ਦੇ ਦੌਰਾਨ ਵਿਅਕਤੀਆਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੋਸਤੋ, ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਵਿਜੀਲੈਂਸ ਦੇ ਐਕਸ਼ਨ ਦੇ ਦੁਆਰਾ ਹੀ ਅੱਜ ਵਿਅਕਤੀਆਂ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਹਿਸੀਲਾਂ ਬੰਦ ਹੋਣ ਦੇ ਕਰਕੇ, ਤਹਿਸੀਲਾਂ ਵਿੱਚ ਹੜਤਾਲ ਹੋਣ ਦੇ ਕਰਕੇ ਵਿਅਕਤੀਆਂ ਵਿਅਕਤੀ ਵੀ ਕਈ ਪਰੇਸ਼ਾਨੀਆਂ ਵਿੱਚੋਂ ਲੰਘ ਰਹੇ ਨੇ।
ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੱਜ ਤਹਿਸੀਲਾਂ ਵਿੱਚ ਜੋ ਹੜਤਾਲ ਹੋਈ ਹੈ, ਉਹ ਕਿਉਂ ਹੋਈ ਹੈ? ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਮਾਲ ਮਹਿਕਮੇ ਦੀ ਕੋਸ਼ਿਸ਼ ਪੂਰੀ ਚੰਗੀ ਤਰ੍ਹਾਂ ਜਾਰੀ ਹੈ ਤੇ ਦੂਜੇ ਪਾਸੇ ਹੀ ਲੋਕਾਂ ਨੂੰ ਜੋ ਇਹ ਮਸਲੇ ਨੇ ਉਹਨਾਂ ਵਿੱਚ ਬਹੁਤ ਜ਼ਿਆਦਾ ਗੰਭੀਰ ਰੂਪ ਵਿੱਚ ਪਰੇਸ਼ਾਨੀਆਂ ਹੋ ਰਹੀਆਂ ਨੇ, ਜਿਸ ਦੇ ਦੌਰਾਨ ਇਹ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਅੱਜ ਜੋ ਤਹਿਸੀਲਾਂ ਵਿੱਚ ਹੜਤਾਲ ਹੈ, ਉਹ ਕਿਉਂ ਹੈ। ਦੋਸਤੋ, ਤੁਹਾਨੂੰ ਦੱਸ ਦਈਏ, ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਪਿਛਲੇ ਦਿਨੀ ਵਿਜੀਲੈਂਸ ਦੇ ਐਕਸ਼ਨ ਦੇ ਦੌਰਾਨ ਵਿਜੀਲੈਂਸ ਨੇ ਪਿਛਲੇ ਦਿਨੀ ਕਈ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਨੂੰ ਰਿਸ਼ਵਤ ਲੈਂਦੇ ਫੜਿਆ ਸੀ। ਰਿਸ਼ਵਤ ਲੈਂਦੇ ਫੜਨ ਦੇ ਦੌਰਾਨ ਹੀ ਉਹਨਾਂ ਵਿੱਚ ਇੱਕ ਤਹਿਸੀਲਦਾਰ ਅਹੁਦੇ ਦਾ ਅਧਿਕਾਰੀ ਵੀ ਸੀ, ਜਿਸ ਦੇ ਦੁਆਰਾ ਉਸ ਨੂੰ ਵੀ ਉਸ ਤੇ ਵੀ ਕਾਰਵਾਈ ਕੀਤੀ ਗਈ ਤੇ ਕਾਰਵਾਈ ਕਰਨ ਤੋਂ ਬਾਅਦ ਜੋ ਬਾਕੀ ਦੇ ਤਹਿਸੀਲਦਾਰ ਨੇ ਉਹਨਾਂ ਨੂੰ ਇਹ ਚੀਜ਼ ਦਾ ਗੁੱਸਾ ਲੱਗਦਾ ਹੈ, ਰੋਸ ਪ੍ਰਗਟ ਕਰਦੇ ਨੇ ਕਿ ਅਸੀਂ ਜੋ ਸਾਡੇ ਤਹਿਸੀਲਦਾਰ ਨਾਲ ਦੇ ਅਹੁਦੇ ਦੇ ਵਿਅਕਤੀ ਤੇ ਕਾਰਵਾਈ ਕਿਉਂ ਕੀਤੀ ਗਈ। ਹੁਣ ਦੋਸਤੋ, ਤੁਹਾਨੂੰ ਤਾਂ ਪਤਾ ਹੀ ਹੈ ਕਿ ਜੋ ਵਿਅਕਤੀ ਸਰਕਾਰੀ ਅਹੁਦੇ ਤੇ ਹੋ ਕੇ ਵੀ ਰਿਸ਼ਵਤਖੋਰ ਬਣਦੇ ਨੇ, ਦਰਅਸਲ ਉਹ ਜੋ ਵਿਅਕਤੀ ਨੇ ਉਹਨਾਂ ਦੀ ਨੀਅਤ ਨਹੀਂ ਭਰਦੀ। ਇਹੋ ਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ। ਦੋਸਤੋ, ਤੁਹਾਨੂੰ ਦੱਸ ਦਈਏ, ਜਿੱਥੇ ਕਿ ਵਿਜੀਲੈਂਸ ਨੇ ਸਰਕਾਰੀ ਅਹੁਦਿਆਂ ਦੇ ਵਿਅਕਤੀਆਂ ਨੂੰ ਹੀ, ਜਿਹੜੇ ਵਿਅਕਤੀ ਸਰਕਾਰੀ ਅਹੁਦਿਆਂ ਤੇ ਵੀ ਹੁੰਦੇ ਨੇ ਉਹ ਵੀ ਰਿਸ਼ਵਤ ਲੈਂਦੇ ਨੇ ਤੇ ਉਹਨਾਂ ਨੂੰ ਰਿਸ਼ਵਤ ਲੈਂਦੇ ਫੜਿਆ ਤਾਂ ਉਹਨਾਂ ਤੇ ਕਾਰਵਾਈ ਕੀਤੀ ਗਈ। ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਤਹਿਸੀਲਦਾਰ ਦੇ ਅਹੁਦੇ ਤੇ ਸੀ, ਜਿਸ ਦੇ ਦੌਰਾਨ ਬਾਕੀ ਤਹਿਸੀਲਦਾਰਾਂ ਨੇ ਉਸ ਦਾ ਸਾਥ ਦਿੱਤਾ। ਸਾਥ ਦੇਣ ਤੋਂ ਬਾਅਦ ਉਹਨਾਂ ਨੇ ਅੱਜ ਤਹਿਸੀਲਾਂ ਵਿੱਚ ਹੜਤਾਲ ਕਰਾਈ। ਹੜਤਾਲ ਕਰਨ ਤੋਂ ਬਾਅਦ ਜੋ ਵਿਅਕਤੀ ਨੇ ਉਹ ਵੀ ਗੰਭੀਰ ਰੂਪ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ, ਜਿੱਥੇ ਕਿ ਦੱਸਿਆ ਗਿਆ ਹੈ ਕਿ ਕਈ ਵਿਅਕਤੀ ਰਜਿਸਟਰੀ ਕਰਵਾਉਣਾ ਚਾਹੁੰਦੇ ਨੇ, ਉਹਨਾਂ ਦੀਆਂ ਰਜਿਸਟਰੀਆਂ ਨਹੀਂ ਕਰਾਉਂ ਹੁੰਦੀਆਂ, ਇੰਤਕਾਲ ਕਰਾਉਣਾ ਚਾਹੁੰਦੇ ਨੇ, ਉਹ ਨਹੀਂ ਹੁੰਦੇ ਹਨ। ਕਈ ਵਿਅਕਤੀਆਂ ਨੇ ਕਈ ਕਈ ਵਿਦਿਆਰਥੀਆਂ ਨੇ ਨਿਊਟਰੀ ਦੇ ਫਾਰਮ ਆਦਿ ਭਰਨੇ ਹੁੰਦੇ ਹਨ, ਜਿਸ ਦੇ ਦੌਰਾਨ ਅੱਜ ਜੋ ਇਹ ਮਾਮਲਾ ਸਾਹਮਣੇ ਆਉਂਦਾ ਹੈ ਕਿ ਪਟਵਾਰੀ ਵੀ ਨਹੀਂ ਬੈਠਦੇ ਨੇ ਤੇ ਤਹਿਸੀਲਾਂ ਵੀ ਬੰਦ ਹੋ ਜਾਂਦੀਆਂ ਨੇ, ਤਹਿਸੀਲਦਾਰ ਵੀ ਹੜਤਾਲ ਤੇ ਬੈਠੇ ਨੇ। ਦੋਸਤੋ, ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਦਰਅਸਲ ਅੱਜ ਜੋ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਤਹਿਸੀਲਦਾਰਾਂ ਨੇ ਹੜਤਾਲ ਕਿਉਂ ਕੀਤੀ ਹੈ, ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਜੋ ਵਿਜੀਲੈਂਸ ਦੇ ਐਕਸ਼ਨ ਦੇ ਦੌਰਾਨ ਉਹਨਾਂ ਨੂੰ ਜੋ ਉਸ ਦਾ ਐਕਸ਼ਨ ਹੈ, ਜਿੱਥੇ ਕਿ ਉਹਨਾਂ ਨੇ ਕਈ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਨੂੰ ਰਿਸ਼ਵਤ ਲੈਂਦੇ ਫੜਿਆ ਸੀ। ਉਹ ਜਦੋਂ ਉਹਨਾਂ ਨੇ ਰਿਸ਼ਵਤ ਲੈਂਦੇ ਫੜਿਆ ਤਾਂ ਉਹਨਾਂ ਦੇ ਵਿੱਚ ਇੱਕ ਅਧਿਕਾਰੀ ਤਹਿਸੀਲਦਾਰ ਦੇ ਅਹੁਦੇ ਤੇ ਸੀ। ਜਦੋਂ ਹੀ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਤਹਿਸੀਲ ਬਾਕੀ ਅਧਿਕਾਰੀਆਂ ਦੇ ਨਾਲ-ਨਾਲ ਤਹਿਸੀਲਦਾਰ ਤੇ ਵੀ ਕਾਰਵਾਈ ਕੀਤੀ ਜਾਂਦੀ ਹੈ ਤੇ ਕਾਰਵਾਈ ਕਰਨ ਤੋਂ ਬਾਅਦ ਹੀ ਜਦੋਂ ਬਾਕੀ ਦੇ ਉਹਦੇ ਸਾਥੀਆਂ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਦੁਆਰਾ ਅੱਜ ਹੜਤਾਲ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਵਿਅਕਤੀਆਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਵਿਅਕਤੀਆਂ ਵੀ ਲਾਈਨਾਂ ਕਤਾਰਾਂ ਵਿੱਚ ਉੱਥੇ ਖੜੇ ਨੇ ਜਾਂ ਖੜੇ ਹੁੰਦੇ ਨੇ ਤੇ ਬਾਅਦ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਅੱਜ ਜੋ ਹੈ ਉਹ ਤਹਿਸੀਲਾਂ ਦੇ ਵਿੱਚ ਹੜਤਾਲ ਹੁੰਦੀ ਹੈ, ਜਿਸ ਦੇ ਵਜੋਂ ਇਹ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਵਿਜੀਲੈਂਸ ਦੇ ਐਕਸ਼ਨ ਦੇ ਖਿਲਾਫ ਅੱਜ ਜੋ ਹੜਤਾਲ ਹੋਈ ਹੈ, ਤਹਿਸੀਲਦਾਰਾਂ ਦੀ ਹੜਤਾਲ ਵਿਜੀਲੈਂਸ ਦੇ ਐਕਸ਼ਨ ਦੇ ਖਿਲਾਫ ਹੀ ਹੋਈ ਹੈ। ਹੁਣ ਬਾਕੀ ਤੁਸੀਂ ਦੋਸਤੋ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ Live Sach ਟੀਵੀ, ਮੈਂ ਹਾਂ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ।